ਤੁਸੀਂ ਅੱਜ ਇਸ ਟਾਈਮ
ਜਿੱਦਾਂ ਕਿ ਜੀ ਤੁਸੀਂ ਸਾਰੇ ਜਾਣਦੇ ਹੀ ਹੋ, ਕਲਕੱਤੇ ਵਿਖੇ ਇੱਕ ਬਹੁਤ ਹੀ ਦੁਖਦਾਈ ਤੇ ਚਿੰਤਾਜਨਕ ਘਟਨਾ ਵਾਪਰੀ ਹੈ। ਸਾਡੀ ਇੱਕ ਮਹਿਲਾ ਡਾਕਟਰ, ਜੋ ਕਿ ਲਗਭਗ ਛੱਤੀ ਘੰਟੇ ਤੋਂ ਆਪਣੀ ਡਿਊਟੀ ਨਿਭਾ ਰਹੀ ਸੀ, ਉਸ ਦਾ ਬਲਾਤਕਾਰ ਕੀਤਾ ਗਿਆ ਤੇ ਉਸ ਦਾ ਕਤਲ ਕੀਤਾ ਗਿਆ। ਸਵਾਏ ਕਿ ਮੌਕੇ ਦੀ ਸਰਕਾਰ, ਮੌਕੇ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਉਸ ਨੂੰ ਇਨਸਾਫ ਦਿਲਾਉਂਦੀ, ਸਭ ਨੂੰ ਐਵੀਡੈਂਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ ਦੇ ਇਕੱਠ ਨੇ ਤੋੜ-ਫੋੜ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਜਿਹੀਆਂ ਘਟਨਾਵਾਂ ਮਹਿਲਾ ਦੀਆਂ ਸੁਰੱਖਿਆ ਉੱਪਰ, ਜੋ ਕਿ ਦਿਨ ਰਾਤ ਡਿਊਟੀ ਕਰਦੀਆਂ ਨੇ, ਲੋਕਾਂ ਦੀਆਂ ਸੇਵਾ ਕਰਦੀਆਂ ਨੇ, ਆਪਣੇ ਬੱਚਿਆਂ ਨੂੰ ਘਰੇ ਛੱਡ ਕੇ ਰਾਤ ਦੀ ਡਿਊਟੀ ਹਸਪਤਾਲਾਂ ਵਿੱਚ ਨਿਭਾਉਂਦੀਆਂ ਨੇ, ਨਾ ਹੀ ਸਿਰਫ ਡਾਕਟਰ, ਸਾਡੀਆਂ ਸਟਾਫ ਨਰਸਾਂ ਭੈਣਾਂ ਵੀ ਜੋ ਡਿਊਟੀ ਨਿਭਾ ਰਹੀਆਂ ਨੇ, ਉਹਨਾਂ ਦੀ ਸੁਰੱਖਿਆ ਤੇ ਸਵਾਲ ਖੜਾ ਕਰਦਾ ਹੈ। ਇਹ ਕੋਈ ਇਕਲੌਤੀ ਘਟਨਾ ਤਾਂ ਹੈ ਨਹੀਂ, ਇਹੋ ਜਿਹੀਆਂ ਕਈ ਘਟਨਾਵਾਂ ਲੰਬੇ ਸਮੇਂ ਤੋਂ ਸਾਰੇ ਦੇਸ਼ ਵਿੱਚ ਵਾਪਰ ਰਹੀਆਂ ਨੇ। ਅਸੀਂ ਸਮੇਂ-ਸਮੇਂ ਤੇ ਸਰਕਾਰਾਂ ਨੂੰ ਗੁਜ਼ਾਰਿਸ਼ ਕਰਦੇ ਰਹੇ ਹਾਂ, ਪ੍ਰੋਟੈਸਟ ਕਰਦੇ ਰਹੇ ਹਾਂ ਕਿ ਇਹਨਾਂ ਘਟਨਾਵਾਂ ਤੇ ਨੱਥ ਪਾਈ ਜਾ ਸਕੇ, ਕੋਈ ਸੈਂਟਰਲ ਪ੍ਰੋਟੈਕਸ਼ਨ ਐਕਟ ਜਾਂ ਕਿਸੇ ਹੋਰ ਤਰ੍ਹਾਂ ਦਾ ਐਕਟ ਜੋ ਇਹਨਾਂ ਨੂੰ ਘਟਨਾਵਾਂ ਨੂੰ ਰੋਕਣ 'ਚ ਸક્ષਮ ਹੋਵੇ, ਉਹ ਲਿਆਂਦਾ ਜਾਵੇ। ਪਰ ਜਿਵੇਂ ਕਿ ਜਾਣਦੇ ਹਾਂ ਕਿ ਜਦੋਂ ਤੱਕ ਕੋਈ ਸੰਘਰਸ਼ ਨਾ ਕੀਤਾ ਜਾਵੇ, ਉਦੋਂ ਤੱਕ ਸਰਕਾਰਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗਦੀ। ਇਸ ਤਰ੍ਹਾਂ ਸਰਕਾਰਾਂ ਨੇ ਹਜੇ ਤੱਕ ਇਹਨਾਂ ਘਟਨਾਵਾਂ ਦਾ ਕੋਈ ਵੀ ਹੱਲ ਨਹੀਂ ਕੀਤਾ, ਸਗੋਂ ਉਹ ਬਹੁਤ ਹੀ ਘੱਟ ਡਾਕਟਰਾਂ ਦੀ ਗਿਣਤੀ ਨਾਲ ਬਹੁਤ ਹੀ ਵੱਡੇ ਹਸਪਤਾਲ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੀ ਨਾਕਾਮੀਆਂ ਨੂੰ ਡਾਕਟਰਾਂ ਉੱਪਰ ਸਿੱਟਣ ਦੀ ਕੋਸ਼ਿਸ਼ ਕਰਦੀ ਹੈ, ਪੈਰਾਮੈਡੀਕਲ ਸਟਾਫ ਉੱਪਰ ਸਿੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਇਹਨਾਂ ਘਟਨਾਵਾਂ ਦਾ ਕਾਰਨ ਬਣਦਾ ਹੈ। ਅਸੀਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ, ਪੰਜਾਬ ਦੀ ਸਰਕਾਰ ਤੋਂ, ਸਾਰੇ ਵੈਸਟ ਬੰਗਾਲ ਦੀ ਸਰਕਾਰ ਤੋਂ ਇਹੀ ਉਮੀਦ ਰੱਖਦੇ ਹਾਂ ਕਿ ਸ਼ਾਇਦ ਇਸ ਘਟਨਾ ਤੋਂ ਬਾਅਦ, ਸਾਡੇ ਸੰਘਰਸ਼ ਤੋਂ ਬਾਅਦ ਉਹ ਕੋਈ ਨਾ ਕੋਈ ਇਹੋ ਜਿਹਾ ਕਾਨੂੰਨ ਲੈ ਕੇ ਆ ਸਕਣ ਜਿਨ੍ਹਾਂ ਕਰਕੇ ਇਹਨਾਂ ਘਟਨਾਵਾਂ ਨੂੰ ਆਪਾਂ ਆਉਣ ਵਾਲੇ ਸਮੇਂ 'ਚ।
ਅੱਜ ਕਿਹੋ ਜਿਹਾ ਸੰਘਰਸ਼ ਕੀਤਾ ਗਿਆ?
ਅੱਜ ਜੀ ਓਪੀਡੀ ਸੇਵਾਵਾਂ, ਇਲੈਕਟਿਵ ਓਟੀ ਸੇਵਾਵਾਂ ਬਿਲਕੁਲ ਬੰਦ ਨੇ, ਸਾਰੇ ਪੰਜਾਬ ਵਿੱਚ ਹੀ ਬੰਦ ਨੇ। ਇਸ ਵਿੱਚ ਸਾਨੂੰ ਆਈਐਮਏ ਬਠਿੰਡਾ ਨੇ ਪੂਰੇ ਸਹਿਯੋਗ ਦਿੱਤਾ ਹੈ, ਨਰਸਿੰਗ ਐਸੋਸੀਏਸ਼ਨ ਨੇ, ਬਾਕੀ ਪੈਰਾਮੈਡੀਕਲ ਯੂਨੀਅਨ ਨੇ ਸਾਡਾ ਸਾਥ ਦਿੱਤਾ ਹੈ। ਤੇ ਅਗਰ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਸਟੇਟ ਦੇ ਫੈਸਲੇ ਅਨੁਸਾਰ ਅਸੀਂ ਆਪਦੀਆਂ ਆਹ ਜ਼ਿਲ੍ਹਾ ਐਸੋਸੀਏਸ਼ਨਾਂ ਦੇ ਫੈਸਲੇ ਅਨੁਸਾਰ ਅੱਗੇ ਸੰਘਰਸ਼ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਡਾਕਟਰ ਸਾਹਿਬ, ਜਿਵੇਂ ਕਾਨੂੰਨ ਬਣਿਆ ਵੀ ਸਰਕਾਰ ਕਿਉਂ ਨਹੀਂ ਗੰਭੀਰਤਾ ਨਾਲ?
ਸਰਕਾਰ ਜੀ ਉਦੋਂ ਤੱਕ ਕਿਸੇ ਵੀ ਕੰਮ ਨੂੰ ਗੰਭੀਰਤਾ ਤੱਕ ਨਹੀਂ ਲੈਂਦੀ ਜਦੋਂ ਤੱਕ ਉਹਨਾਂ ਉੱਪਰ ਲੋਕਾਂ ਦਾ ਪ੍ਰੈਸ਼ਰ ਨਾ ਬਣੇ। ਇਹ ਗੱਲ ਆਪਾਂ ਬਿਲਕੁਲ ਸਹੀ ਤੌਰ ਤੇ ਜਾਣਦੇ ਹਾਂ।
ਡਾਕਟਰ ਸਾਹਿਬ, ਕੀ ਨਾਮ?
ਮੇਰਾ ਨਾਮ ਡਾਕਟਰ ਕਾਜਲ ਹੈ ਤੇ ਅਸੀਂ ਅੱਜ ਸਾਰੇ ਜਣੇ ਆਈਐਮਏ ਦੀ ਕਾਲ ਤੇ ਆਏ ਹਾਂ ਤੇ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਤੇ ਆਏ ਹਾਂ। ਅਸੀਂ ਸਾਡੀ ਇਹੀ ਮੰਗ ਹੈ ਕਿ ਜਿਹੜੇ ਉੱਥੇ ਇੰਨੀ ਦੁਖਦਾਈ ਘਟਨਾ ਵਾਪਰੀ ਹੈ, ਕੱਲ ਨੂੰ ਇਹ ਸਾਡੇ ਨਾਲ ਵੀ ਹੋ ਸਕਦੀ ਹੈ ਤੇ ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ। ਤਾਂ ਯਾਨੀ ਮਤਲਬ ਸਾਨੂੰ ਇਹ ਹੈਰਾਨੀ ਹੈ ਕਿ ਸੁਸਾਇਟੀ ਦੇ ਹੋਰ ਜਣੇ ਕਿਉਂ ਨਹੀਂ ਆਏ ਹੈਗੇ, ਸਿਰਫ ਟੀਚਰ ਐਸੋਸੀਏਸ਼ਨ ਕਿਉਂ ਆਈ ਤੇ ਡਾਕਟਰਸ ਹੀ ਮੂਹਰੇ ਕਿਉਂ ਆਏ? ਕਿ ਇਹ ਸਿਰਫ ਡਾਕਟਰਾਂ ਦੀ ਉਹ ਹੈ? ਹੋਰ ਸੁਸਾਇਟੀ ਦੇ ਵਿੱਚ ਹੋਰ ਜਿਹੜੀਆਂ ਇੰਨੀਆਂ ਲੇਡੀਜ਼ ਨੇ, ਉਹਨਾਂ ਨਾਲ ਨਹੀਂ ਉਹ ਸੁਰੱਖ ਕੀ ਉਹ ਸੁਰੱਖਿਅਤ ਨੇ? ਜੇ ਉਹ ਸੁਰੱਖਿਅਤ ਨੇ ਤਾਂ ਮਤਲਬ ਸਾਨੂੰ ਤਾਂ ਹੈਰਾਨੀ ਹੋ ਰਹੀ ਹੈ ਕਿ ਕੋਈ ਵੀ ਐਟ ਪ੍ਰੈਜ਼ੈਂਟ ਸੁਰੱਖਿਅਤ ਹੈ ਹੀ ਨਹੀਂ। ਅੱਜ ਕੋਲਕਾਤੇ ਹੋਇਆ, ਫਿਰ ਉੱਤਰਾਖੰਡ ਹੋਇਆ, ਕੱਲ ਨੂੰ ਇੱਥੇ ਪੰਜਾਬ 'ਚ ਵੀ ਹੋ ਜਾਊਗਾ। ਫਿਰ ਸਾਨੂੰ ਸਾਡੀ ਇਹੀ ਮੰਗ ਹੈ ਕਿ ਸਾਨੂੰ ਇੱਕ ਸੇਫ ਇਨਵਾਇਰਮੈਂਟ ਦਿੱਤਾ ਜਾਵੇ ਤਾਂ ਕਿ ਸਾਡੇ ਬੱਚਿਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇੱਕ ਸੇਫ ਇਨਵਾਇਰਮੈਂਟ ਦੀ ਸਿਰਜਣਾ ਕੀਤੀ ਜਾਵੇ।
ਅਹ ਕੀ ਘ- ਇਹਦੇ ਪਿੱਛੇ ਕੀ ਕਾਰਨ ਦੇਖਦੇ ਹੋ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਸਰਕਾਰਾਂ ਫੇਲ ਕਿਉਂ ਰਹੀਆਂ?
ਕਿਉਂਕਿ ਤੂੰ ਸਾਨੂੰ ਜਸਟਿਸ ਹੀ ਨਹੀਂ ਮਿਲਦਾ ਹੈਗਾ। ਅੱਜ ਕੇਸ ਦੇ ਟਰਾਇਲ ਚੱਲੀ ਜਾਂਦੇ, ਸਾਨੂੰ ਟਰਾਇਲ ਨਹੀਂ ਚਾਹੀਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਫਾਂਸੀ ਮਿਲੇ ਤੇ ਚੌਂਕ 'ਚ, ਚੌਰਾਹੇ 'ਚ ਖੜ ਕੇ ਉਹਨਾਂ ਨੂੰ ਫਾਂਸੀ ਮਿਲੇ ਤੇ ਉਹਨਾਂ ਨੂੰ ਤਾਂ ਕਿ ਦੂਜਿਆਂ ਨੂੰ ਵੀ ਇਹ ਉਹ ਅਕਲ ਆਵੇ ਕਿ ਐਦਾਂ ਦਾ ਨਹੀਂ ਕਰਨਾ ਹੈ।
ਅੱਜ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ?
ਅੱਜ ਸਾਡੀਆਂ ਸਾਰੀਆਂ ਓਪੀਡੀ ਸੇਵਾਵਾਂ ਬੰਦ ਨੇ।
ਜਿਵੇਂ ਹਸਪਤਾਲਾਂ 'ਚ ਇਹੀ ਮਰੀਜ਼ ਦੇ ਵਾਰਸ ਹੁੰਦੇ ਆ, ਉਹ ਵੀ ਡਾਕਟਰਾਂ ਨਾਲ ਉਲਝ ਪੈਂਦੇ ਹੈਗੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਅ- ਉਹ ਤਾਂ ਹੈ ਹੀ, ਅੱਜ ਕੱਲ੍ਹ ਹਰ ਕੋਈ ਜਣਾ ਡਾਕਟਰਾਂ ਨੂੰ ਸੌਫਟ ਟਾਰਗੇਟ ਮੰਨਿਆ ਗਿਆ ਹੈ ਤੇ ਸੌਫਟ ਟਾਰਗੇਟ ਹੈਗੇ ਨੇ। ਜਿਹੜਾ ਕੋਈ ਆਂਦਾ, ਉਹ ਡਾਕਟਰਾਂ ਦੇ ਉੱਤੇ ਹੀ ਚੜ ਜਾਂਦਾ ਹੈ। ਕੋਈ ਸਫਾਈ ਨਹੀਂ ਹੋਈ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ, ਠੀਕ ਹੈ। ਕੋਈ ਦਵਾਈ ਦੀ ਉਪਲਬਧ ਨਹੀਂ ਹੈਗੀ, ਉਹਦੇ ਵਾਸਤੇ ਵੀ ਡਾਕਟਰ ਅ, ਜ਼ਿੰਮੇਵਾਰ ਹੈ। ਜੇ ਕੋਈ ਟੈਸਟ ਨਹੀਂ ਹੋਇਆ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਸਾਰੀਆਂ ਚੀਜ਼ਾਂ ਵਾਸਤੇ ਡਾਕਟਰ ਕਿਵੇਂ ਜ਼ਿੰਮੇਵਾਰ ਹੋ ਸਕਦਾ? ਪ੍ਰਸ਼ਾਸਨ ਦਾ ਕੋਈ ਉਹ ਨਹੀਂ ਰੋਲ ਹੈਗਾ ਇਹਦੇ ਵਿੱਚ। ਤਾਂ ਕਰਕੇ ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਮੂਹਰੇ ਆਵੇ, ਸਾਨੂੰ ਸਪੋਰਟ ਕਰੇ ਤੇ ਸਾਨੂੰ ਇੱਕ ਸੁਰੱਖਿਅਤ ਐਨਵਾਇਰਮੈਂਟ ਦੇਵੇ।
ਡਾਕਟਰਾਂ ਦੀ ਸੁਰੱਖਿਆ ਵਾਸਤੇ ਕਾਨੂੰਨ ਵੀ ਬਣੇ ਹੈਗੇ, ਪਰ ਸਰਕਾਰਾਂ ਕਿਉਂ ਨਹੀਂ ਉਹਨਾਂ ਨੂੰ
ਲਾਗੂ ਕਰ ਰਹੀਆਂ?
ਡਾਕਟਰਾਂ ਦੀ ਸੁਰੱਖਿਆ ਵਾਸਤੇ ਜਿਹੜਾ ਕਾਨੂੰਨ ਬਣਿਆ, ਉਹਨਾਂ ਨੂੰ ਕਿਉਂ ਨਹੀਂ ਇੰਪਲੀਮੈਂਟ?
ਐਕਚੁਅਲੀ 'ਚ ਇਹਦੇ ਵਿੱਚ ਹਲੇ ਕਾਨੂੰਨ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਹੋਏ ਹੀ ਨਹੀਂ ਹੈਗੇ, ਠੀਕ ਹੈ। ਕਾਨੂੰਨ ਸਿਰਫ ਬੋਰਡਾਂ ਤੇ ਹੀ ਲੱਗੇ ਹੋਏ ਨੇ, ਦੀਵਾਰਾਂ ਤੇ ਹੀ ਚਿਪਕਾਏ ਗਏ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕੀਤਾ ਹੀ ਨਹੀਂ ਜਾਂਦਾ। ਉਹਦੇ ਵਿੱਚ ਇੱਕ ਆਮ ਜਿਹੜਾ ਨਾਗਰਿਕ ਦੀ ਧਾਰਨਾ ਇਹੀ ਹੈ ਕਿ ਡਾਕਟਰ ਹੀ ਗਲਤ ਹੋਊਗਾ। ਉਹ ਜਦੋਂ ਤੱਕ ਧਾਰਨਾ ਆਪਣੇ ਮਨਾਂ ਚੋਂ ਨਹੀਂ ਠੀਕ ਹੋਊਗੀ, ਉਦੋਂ ਤੱਕ ਜਿੰਨੇ ਮਰਜ਼ੀ ਅਸੀਂ ਐਕਟ ਲੈ ਆਈਏ, ਕੁਛ ਮਰਜ਼ੀ ਅਸੀਂ ਲੈ ਆਈਏ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਕਰਕੇ ਆਪਾਂ ਨੂੰ ਉਹ ਧਾਰਨਾ ਤੋੜਨੀ ਪਊਗੀ। ਜਦੋਂ ਤੱਕ ਆਪਾਂ ਇੱਕ ਸੁਸਾਇਟੀ ਦੇ ਵਿੱਚ ਉਹ ਧਾਰਨਾ ਨੂੰ ਨਹੀਂ ਤੋੜਾਂਗੇ ਕਿ ਡਾਕਟਰ ਹਰ ਵਾਰੀ ਗਲਤ ਨਹੀਂ ਹੋ ਸਕਦਾ, ਠੀਕ ਹੈ ਨਾ, ਉਹ ਉਦੋਂ ਤੱਕ ਕੁਝ ਵੀ ਵਧੀਆ ਨਹੀਂ ਹੋ ਸਕਦਾ।
Thank you.